ਮੈਨੂੰ ਚਿੰਤਾ ਨਾ ਇਸ ਵਕਤ ਤਰਨਤਾਰਨ ਸ਼ਹਿਰ ਦੀ ਹੈ ਵੀ ਤਰਨਤਾਰਨ ਸ਼ਹਿਰ ਦਾ ਨੇਤਰਤਵ ਕੌਣ ਕਰੇਗਾ, ਇੱਕ ਆਮ ਆਦਮੀ ਕਰੇਗਾ।
ਇੱਕ ਦੋਸ਼ੀ ਹੈ, ਦੋਸ਼ੀ ਨੂੰ ਜੇਲ੍ਹ ਵਿੱਚ ਸਿੱਟ ਦਿੱਤਾ ਗਿਆ, ਆਪਣੀ ਸਜ਼ਾ ਜਿਹੜੀ ਹੈ ਭੁਗਤ ਰਿਹਾ, ਟਰਾਇਲ ਕਹਿ ਲਓ ਜਾਂ ਉਹਦੇ ਤੇ ਕੇਸ ਚੱਲਦਾ ਕਹਿ ਲਓ। ਤੁਸੀਂ ਉਹਦੇ ਭਰਾ ਨੂੰ ਕਿਉਂ ਦੋਸ਼ੀ ਬਣਾ ਰਹੇ ਹੋ? ਕਿਸੇ ਨੂੰ ਵੀ ਹੱਕ ਹੈਗਾ ਚੋਣ ਲੜਨ ਦਾ।
ਤੁਸੀਂ ਮਨਦੀਪ ਸਿੰਘ ਦੀ ਸੋਸ਼ਲ ਮੀਡੀਆ ਤੇ ਨਾ ਇੱਕ ਇੰਟਰਵਿਊ ਸੁਣੀ ਹੋ, ਕੀ ਕਹਿ ਰਿਹਾ ਵੀ ਪੰਜਾਬ ਦੇ ਹਾਲਾਤ ਕਿੱਥੇ ਜਾ ਰਹੇ। ਜਿਹਦਾ ਦਿਲ ਕਰਦਾ ਉਹ ਪਿਸਤੌਲ ਕੱਢਦਾ, ਆਮ ਬੰਦੇ ਨੂੰ ਗੋਲੀ ਮਾਰ ਦਿੰਦਾ। ਜਾਂ ਤਾਂ ਮਨਦੀਪ ਸਿੰਘ ਦੀ ਵਿਚਾਰਧਾਰਾ ਆਪਣੇ ਭਰਾ ਸੰਦੀਪ ਸਿੰਘ ਤੋਂ ਅਲੱਗ ਹੋਵੇ, ਫਿਰ ਤਾਂ ਅਸੀਂ ਕਹੀਏ ਵੀ ਮਨਦੀਪ ਸਿੰਘ ਦਾ ਸੰਦੀਪ ਦੇ ਨਾਲ ਕੋਈ ਰੋਲ ਹੀ ਨਹੀਂ ਹੈ ਨਹੀਂਗਾ। ਜਦ ਕਿ ਉਹ ਕੀ ਕਹਿ ਰਿਹਾ, ਮੇਰੇ ਭਰਾ ਨੇ ਜੋ ਕੀਤਾ ਬਿਲਕੁਲ ਠੀਕ ਕੀਤਾ।
ਆਪਾਂ ਇਹ ਕਿਉਂ ਨਹੀਂ ਸਮਝਦੇ ਕਿ ਆਪਾਂ ਲੋਕਾਂ ਤੇ ਛੱਡ ਦਈਏ?
ਅਸੀਂ ਵੀ ਅਪੀਲ ਕਰਨ ਜਾ ਰਹੇ ਹਾਂ। ਅਸੀਂ ਜਿਹੜੀ ਇੱਥੇ ਹਿੰਦੂ ਪੰਚਾਇਤ ਰੱਖੀ ਤਰਨਤਾਰਨ ਸ਼ਹਿਰ ਦੇ ਵਿੱਚ, ਉੱਥੇ ਲੋਕਾਂ ਦੇ ਨਾਲ ਵਿਚਾਰ ਵਿਮਰਸ਼ ਕਰਨ ਜਾ ਰਹੇ ਹਾਂ। ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ 'ਚੋਂ ਸੰਤ ਸਮਾਜ ਤੇ ਹਿੰਦੂ ਵਿਦਵਾਨ ਉਸ ਹਿੰਦੂ ਪੰਚਾਇਤ 'ਚ ਹਿੱਸਾ ਲੈ ਰਹੇ ਨੇ, ਉਹਨਾਂ ਨੇ ਚਰਚਾ ਕਰਨੀ ਹੈ।
ਚਰਚਾ ਕਿਹੜੇ ਕਰਨਗੇ, ਕੌਣ ਲੋਕ ਹੋਣਗੇ?
ਤਰ
ਚਰਚਾ ਤਰਨਤਾਰਨ ਦੇ ਲੋਕਾਂ ਨਾਲ ਕਰੋਗੇ?
ਜਿੱਥੇ ਸਾਡੇ ਹਿੰਦੂ ਵਿਦਵਾਨ ਆਉਣਗੇ ਤੇ ਹਿੰਦੂ ਲੀਡਰ ਸਾਹਿਬਾਨ ਆਉਣਗੇ, ਸ਼ਿਵ ਸੈਨਾ ਦੇ ਲੀਡਰ ਸਾਹਿਬਾਨ ਵੀ ਆਉਣਗੇ ਨਾ। ਹਿੰਦੂ ਸਮਾਜ ਦੀ ਗੱਲ ਕਰਦੇ ਆ ਨਾ, ਸ਼ਿਵ ਸੈਨਾ ਵਾਲੇ ਪੰਜਾਬ ਹਿੱਤ ਦੀ ਗੱਲ ਕਰਦੇ ਆ ਜਾਂ ਨਹੀਂ ਕਰਦੇ?
ਤੁਸੀਂ ਇਹ ਪੋਸਟਰਾਂ ਦੇ ਰਾਹੀਂ ਸੁਨੇਹਾ ਤਾਂ ਫਿਰ ਉਹੀ ਕੱਟੜਵਾਦ ਹੀ ਦੇ ਰਹੇ ਹੋ ਨਾ,
ਨਹੀਂ ਨਹੀਂ, ਸ਼ਹੀਦ ਸੁਖਦੇਵ ਜੀ, ਸ਼ਹੀਦ ਰਾਜਗੁਰੂ ਜੀ, ਮਹਾਰਾਜਾ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਕਿੰਨਾ ਪਿਆਰ ਕਰਦੇ ਹੋ?
ਪਰ ਪੋਸਟਰ ਉਹਨਾਂ ਦੇ ਨਹੀਂ ਹੈ ਨਾ।
ਕਰਦੇ ਹੋ ਨਾ? ਬਾਕੀ ਰਾਜਨੀਤਿਕ ਪਾਰਟੀਆਂ ਦੇ ਆਦਰਸ਼ ਉਹ ਨੇ। ਮੈਨੂੰ ਮੈਨੂੰ ਆਜ਼ਾਦੀ ਪੂਰੀ ਦੇਸ਼ ਦੀ ਗੱਲ ਦੇਸ਼ ਦੀ ਗੱਲ ਕਰਨ ਦੀ। ਇੱਕ ਮਿੰਟ, ਉਹਨੇ ਕੀਤਾ ਕੀ ਸੀ? ਪੈਂਤੀ ਹਜ਼ਾਰ ਹਿੰਦੂ ਬੱਸਾਂ ਕਰਗੜ ਮਾਰਿਆ। ਤੁਸੀਂ ਆਪਦੇ ਬੱਚੇ ਨੂੰ ਭਗਤ ਸਿੰਘ ਬਣਾਉਣਾ ਚਾਹੋਗੇ ਕਿ ਆਪਦੇ ਬੱਚੇ ਨੂੰ ਸੁਧੀਰ ਸੁਜਾ ਕਾਤਲ ਬਣਾਉਣਾ ਚਾਹੋਗੇ? ਉਹ ਕਾਲਾ ਜਿਹਾ ਦੌਰ ਯਾਦ ਕਰੋ, ਜੋ ਰੋਡੇ ਮੋਨੇ ਬੱਸਾਂ ਥੱਲੇ ਉਤਰੋ, ਢਾ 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 ਕਰਕੇ ਉਹ ਮਾਰੇ ਹੁੰਦੇ ਸੀ।
ਨਹੀਂ, ਜ਼ਖਮਾਂ ਤੇ ਨੂਨ ਲਾਉਣ ਵਾਲਾ ਕੰਮ ਨਹੀਂ ਹੋ ਗਿਆ।
ਭਾਈ ਸਾਹਿਬ, ਅਸੀਂ ਆਪਣੇ ਭਰਾ ਭੁੱਲ ਜਾਈਏ ਮਰੇ ਹੋਏ?
ਸੂਰੀ ਭੁੱਲ ਜੀਏ।
ਸੂਰੀ ਭੁੱਲ ਜਾਈਏ?
ਨਹੀਂ ਆ ਸੂਰੀ ਪਹੁੰਚੀਏ। ਉਹੀ ਦੋ ਬੰਦਿਆਂ ਦੇ ਪੋਸਟਰ ਫੜੇ ਹੋਏ ਆ ਜਿਨ੍ਹਾਂ ਨੂੰ ਸੰਨੀ, ਜਿਹੜਾ ਕਿ ਇੱਕ ਟੈਰਰਿਸਟ ਆ, ਜੇਲ੍ਹ 'ਚ ਬੈਠਾ, ਜਿਹਦਾ ਭਰਾ ਇਲੈਕਸ਼ਨ ਲੜ ਰਿਹਾ, ਅਸੀਂ ਉਹ ਬੰਦੇ ਦਿਖਾ ਰਹੇ ਜਿਨ੍ਹਾਂ ਦੇ ਭਰਾ ਨੇ ਮਰਡਰ ਕੀਤੇ ਆ।
ਚਿੰਤਾ ਮੈਨੂੰ ਲੁਧਿਆਣੇ ਬੈਠੇ ਥੋੜ੍ਹੀ ਹੈ, ਮੇਰੇ ਬਠਿੰਡੇ ਬੈਠੇ ਦੇ ਲੋਕਾਂ ਨੂੰ ਵੀ ਹੈ, ਜਲੰਧਰ ਬੈਠੇ ਲੋਕਾਂ ਨੂੰ ਵੀ ਹੈ, ਪਟਿਆਲੇ ਦੇ ਬੈਠੇ ਲੋਕਾਂ ਨੂੰ ਵੀ ਹੈ। ਪਹਿਲੀ ਗਲਤੀ ਉੱਥੇ ਦੇ ਲੋਕਾਂ ਨੇ ਕਰ ਲਈ, ਦੂਜੀ ਗਲਤੀ ਕੋਈ ਨਹੀਂ ਕਰੇਗਾ।
ਤਰਨਤਾਰਨ ਵਿੱਚ ਹੋਣ ਜਾ ਰਹੀਆਂ ਚੋਣਾਂ ਨੂੰ ਲੈ ਕੇ ਇੱਕ ਬਹੁਤ ਬੜੀ ਹਿੰਦੂ ਪੰਚਾਇਤ ਜਿਹੜੀ ਹੈ ਹੋਣ ਜਾ ਰਹੀ ਹੈ। ਆਖਰ ਚੋਣਾਂ ਦੇ ਵੇਲੇ ਇਸ ਪੰਚਾਇਤ ਦਾ ਕੀ ਮਕਸਦ ਹੈਗਾ ਔਰ ਇਹ ਹੱਥ ਦੇ ਵਿੱਚ ਫੜੇ ਹੋਏ ਜਿਹੜੇ ਪੋਸਟਰ ਨੇ ਇਹ ਕੀ ਸੁਨੇਹਾ ਦੇਣਾ ਚਾਹ ਰਹੇ ਨੇ, ਔਰ ਖਾਸ ਕਰਕੇ ਪੰਜਾਬ ਅਤੇ ਪੰਜਾਬ ਦੇ ਮਾਹੌਲ ਦੇ ਵਿੱਚ ਚੋਣਾਂ ਦੇ ਵਿੱਚ ਆਖਰ ਇਹਨਾਂ ਪੋਸਟਰਾਂ ਦੀ ਕੀ ਜ਼ਰੂਰਤ ਹੈ ਔਰ ਐਸਾ ਕਿਹੜਾ ਸੁਨੇਹਾ ਜੋ ਹਿੰਦੂ ਪੰਚਾਇਤ ਤਰਨਤਾਰਨ ਦੇ ਵਿੱਚ ਇੱਕ ਅਪੀਲ ਨੂੰ ਲੈ ਕੇ ਆਈ ਹੈ। ਮੇਰੇ ਨਾਲ ਰਾਜੀਵ ਟੰਡਨ ਜੀ ਨੇ, ਗੱਲਬਾਤ ਕਰ ਲੈਂਦੇ ਆ। ਇਹੋ ਜਿਹੇ ਚੋਣਾਂ ਦੇ ਵੇਲੇ ਤਰਨਤਾਰਨ ਦੇ ਵਿੱਚ ਜਦੋਂ ਉੱਥੇ ਚੁਣਾਵ ਹੋਣ ਜਾ ਰਹੇ ਹੈ, ਸਭ ਤੋਂ ਪਹਿਲਾਂ ਤਾਂ ਇਹ ਬੈਨਰ ਤੁਸੀਂ ਪੋਸਟਰ ਕਾਹਦੇ ਲਈ ਫੜ ਲਏ, ਫਿਰ ਉੱਥੇ ਹਿੰਦੂ ਪੰਚਾਇਤ ਦੀ ਕੀ ਲੋੜ ਪੈਗੀ?
ਮੈਂ ਲੁਧਿਆਣੇ ਸ਼ਹਿਰ ਦਾ ਰਹਿਣ ਵਾਲਾ, ਮੈਂ ਕਿਉਂ ਸਾਰੇ ਅਸੀਂ ਲੁਧਿਆਣੇ ਸ਼ਹਿਰ ਦੇ ਰਹਿਣ ਵਾਲੇ, ਮੈਨੂੰ ਚਿੰਤਾ ਨਾ ਇਸ ਵਕਤ ਤਰਨਤਾਰਨ ਸ਼ਹਿਰ ਦੀ ਹੈ ਵੀ ਤਰਨਤਾਰਨ ਸ਼ਹਿਰ ਦਾ ਨੇਤਰਤਵ ਕੌਣ ਕਰੇਗਾ? ਇੱਕ ਆਮ ਆਦਮੀ ਕਰੇਗਾ ਜਾਂ ਉਹ ਵਿਅਕਤੀ ਕਰੇਗਾ ਜਿਹਦੇ ਪਰਿਵਾਰ ਦੇ ਲੋਕ ਮਾਸੂਮ ਲੋਕਾਂ ਦਾ ਕਤਲ ਕਰਦੇ ਨੇ? ਮੈਨੂੰ ਟੈਨਸ਼ਨ ਇਸ ਟਾਈਮ ਤਰਨਤਾਰਨ ਸ਼ਹਿਰ ਦੇ ਨੌਜਵਾਨਾਂ ਦੀ ਹੈ, ਉਹ ਮਾਵਾਂ ਦੀ ਹੈ, ਉਹ ਪਤਨੀਆਂ ਦੀ ਹੈ, ਉਹ ਪਿਤਾ ਦੀ ਟੈਨਸ਼ਨ ਹੈ ਜਿਨ੍ਹਾਂ ਦੇ ਬੱਚੇ ਤਰਨਤਾਰਨ ਸ਼ਹਿਰ ਦੇ ਵਿੱਚ ਰਹਿੰਦੇ ਨੇ। ਉਹਨਾਂ ਦਾ ਮਾਰਗਦਰਸ਼ਨ ਕੌਣ ਕਰੇਗਾ? ਉਹਨਾਂ ਦਾ ਮਾਰਗਦਰਸ਼ਕ ਕੌਣ ਬਣੇਗਾ? ਇੱਕ ਕਾਤਲ ਦਾ ਭਰਾ ਜਾਂ ਇੱਕ ਆਮ ਬੰਦਾ? ਕਿਆ ਕਾਤਲ ਦਾ ਭਰਾ ਉੱਥੋਂ ਜਿੱਤ ਕੇ ਵਿਧਾਨ ਸਭਾ 'ਚ ਪਹੁੰਚੇਗਾ ਜਾਂ ਉੱਥੋਂ ਕੋਈ ਆਮ ਆਦਮੀ ਵਿਅਕਤੀ ਜਿੱਤ ਕੇ ਚੰਡੀਗੜ੍ਹ ਵਿਧਾਨ ਸਭਾ 'ਚ ਪਹੁੰਚੇਗਾ? ਸਵਾਲ ਤਾਂ ਇਹ ਹੈ।
ਨਹੀਂ, ਸਵਾਲ ਤਾਂ ਇਹ ਵੀ ਖੜਾ ਹੁੰਦਾ ਨਾ, ਇੱਕ ਦੋਸ਼ੀ ਹੈ, ਦੋਸ਼ੀ ਨੂੰ ਜੇਲ੍ਹ ਦੇ ਵਿੱਚ ਸਿੱਟ ਦਿੱਤਾ ਗਿਆ, ਆਪਣੀ ਸਜ਼ਾ ਜਿਹੜੀ ਹੈ ਭੁਗਤ ਰਿਹਾ, ਟਰਾਇਲ ਕਹਿ ਲਓ ਜਾਂ ਉਹਦੇ ਤੇ ਕੇਸ ਚੱਲਦਾ ਕਹਿ ਲਓ, ਤੁਸੀਂ ਉਹਦੇ ਭਰਾ ਨੂੰ ਕਿਉਂ ਦੋਸ਼ੀ ਬਣਾ ਰਹੇ ਹੋ? ਕਿਸੇ ਨੂੰ ਵੀ ਹੱਕ ਹੈਗਾ ਚੋਣ ਲੜਨ ਦਾ।
ਤੁਸੀਂ ਮਨਦੀਪ ਸਿੰਘ ਦੀ ਸੋਸ਼ਲ ਮੀਡੀਆ ਤੇ ਨਾ ਇੱਕ ਇੰਟਰਵਿਊ ਸੁਣੀਓ, ਕੀ ਕਹਿ ਰਿਹਾ ਵੀ ਪੰਜਾਬ ਦੇ ਹਾਲਾਤ ਕਿੱਥੇ ਜਾ ਰਹੇ। ਜਿਹਦਾ ਦਿਲ ਕਰਦਾ ਉਹ ਪਿਸਤੌਲ ਕੱਢਦਾ, ਆਮ ਬੰਦੇ ਨੂੰ ਗੋਲੀ ਮਾਰ ਦਿੰਦਾ। ਉਹਨੇ ਕੀ ਕੀਤਾ? ਮਨਦੀਪ ਸਿੰਘ ਦੇ ਭਰਾ ਸੰਦੀਪ ਸਿੰਘ ਨੇ ਕੀ ਕੀਤਾ? ਸਾਡੇ ਹਿੰਦੂ ਲੀਡਰ ਸੁਧੀਰ ਸੂਰੀ ਦਾ ਸਰੇਆਮ ਡੱਬ ਚੋਂ ਰਿਵਾਲਵਰ ਕੱਢੀ, ਗੋਲੀ ਮਾਰ ਕੇ ਸਰੇਆਮ ਕਤਲ ਕਰ ਦਿੱਤਾ। ਉਹਦਾ ਭਰਾ ਮੁੱਦਾ ਕੀ ਚੱਕਦਾ ਪਿਆ? ਜਿਹਦਾ ਭਰਾ ਖੁਦ ਕਾਤਲ ਹੋਵੇ, ਗੈਂਗਸਟਰ ਹੋਵੇ, ਕੱਟੜਵਾਦੀ ਹੋਵੇ, ਅੱਤਵਾਦੀ ਨਾਲ ਮਿਲਿਆ ਹੋਵੇ, ਉਹਦਾ ਭਰਾ ਇਹ ਸਵਾਲ ਕਰਦਾ। ਦੂਜਾ ਕੀ ਕੀਤਾ? ਉਸ ਤੋਂ ਬਾਅਦ ਵੀ ਸੁਧਰਿਆ ਨਹੀਂ, ਉਹਨੇ ਜੇਲ੍ਹ ਦੇ ਵਿੱਚ ਜਾ ਕੇ ਕੀਤਾ ਉਹਨੇ ਜੇਲ੍ਹ 'ਚ ਜਾ ਕੇ ਕੀਤਾ ਇੰਸਪੈਕਟਰ ਸੂਬਾ ਸਿੰਘ ਦਾ ਮਾਰ ਕੇ ਗੋਲੀਆਂ ਉਹਦੇ ਤਿੱਖੇ ਹਥਿਆਰ ਦੇ ਨਾਲ ਉਹਦਾ ਕਤਲ ਕਰ ਦਿੱਤਾ। ਦੱਸੋ ਨਾ, ਫਿਰ ਉਹਦਾ ਭਰਾ ਰੌਲਾ ਕੀ ਪਾ ਰਿਹਾ ਵੀ ਮੇਰੇ ਭਰਾ ਦੇ ਨਾਲ ਤਸ਼ੱਦਦ ਹੋ ਰਿਹਾ, ਮੇਰੇ ਭਰਾ ਨਾਲ ਧੱਕਾ ਹੋ ਰਿਹਾ। ਜਾਂ ਤਾਂ ਨਾ ਉਹ ਕੀ ਕਹਿ ਰਿਹਾ, ਜਾਂ ਤਾਂ ਮਨਦੀਪ ਸਿੰਘ ਦੀ ਵਿਚਾਰਧਾਰਾ ਆਪਣੇ ਭਰਾ ਸੰਦੀਪ ਸਿੰਘ ਤੋਂ ਅਲੱਗ ਹੋਵੇ, ਫਿਰ ਤਾਂ ਅਸੀਂ ਕਹੀਏ ਵੀ ਮਨਦੀਪ ਸਿੰਘ ਦਾ ਸੰਦੀਪ ਦੇ ਨਾਲ ਕੋਈ ਰੋਲ ਹੀ ਨਹੀਂ ਹੈ ਨਹੀਂਗਾ। ਜਦ ਕਿ ਉਹ ਕੀ ਕਹਿ ਰਿਹਾ, ਮੇਰੇ ਭਰਾ ਨੇ ਜੋ ਕੀਤਾ ਬਿਲਕੁਲ ਠੀਕ ਕੀਤਾ। ਦੂਜੇ ਪਾਸੇ ਕਹਿ ਰਿਹਾ ਵੀ ਪੰਜਾਬ ਦੇ ਹਾਲਾਤ ਬੜੇ ਖਰਾਬ ਹੈ, ਜਿਹਦਾ ਦਿਲ ਕਰਦਾ ਡੱਬ ਚੋਂ ਪਿਸਟਲ ਕੱਢਦਾ, ਗੋਲੀਆਂ ਮਾਰਦਾ। ਉਹਦੇ ਭਰਾ ਨੇ ਕੀ ਕੀਤਾ? ਮੈਂ ਤਾਂ ਮੈਨੂੰ ਚਿੰਤਾ ਸਿਰਫ ਤਰਨ ਸ਼ਹਿਰ ਤਰਨਤਾਰਨ ਸ਼ਹਿਰ ਦੇ ਲੋਕਾਂ ਦੀ ਹੈ ਵੀ ਉਹਨਾਂ ਦਾ ਨੇਤਰਤਵ ਕੌਣ ਕਰੇਗਾ, ਇੱਕ ਕਾਤਲ ਪਰਿਵਾਰ ਦਾ ਦਾ ਵਿਅਕਤੀ ਕਰੇਗਾ ਜਾਂ ਆਮ ਨਾਗਰਿਕ ਕਰੇਗਾ।
ਬਿਲਕੁਲ ਠੀਕ ਹੈ, ਇਹ ਪੋਸਟਰ ਜਿਹੜੇ ਤੁਸੀਂ ਚੱਕੇ ਹੈ ਅਸੀਂ ਸਮਝ ਲੈਂਦੇ ਹਾਂ ਇਹਨਾਂ ਨੂੰ, ਪਰ ਟੰਡਨ ਸਾਹਿਬ ਇੱਕ ਚੀਜ਼ ਜਿਹੜੀ ਹੈ, ਆਪਾਂ ਇਹ ਕਿਉਂ ਨਹੀਂ ਸਮਝਦੇ ਕਿ ਆਪਾਂ ਲੋਕਾਂ ਤੇ ਛੱਡ ਦਈਏ, ਆਪਾਂ ਜਿਹੜੇ ਉੱਥੇ ਤਰਨਤਾਰਨ ਦੇ ਲੋਕ ਹੈ ਉਹਨਾਂ ਦੇ ਉੱਤੇ ਛੱਡ ਦਈਏ, ਉਹ ਜੋ ਫੈਸਲਾ ਲੈਣ ਠੀਕ ਹੈ।
ਅਸੀਂ ਵੀ ਅਪੀਲ ਕਰਨ ਜਾ ਰਹੇ ਹਾਂ। ਅਸੀਂ ਜਿਹੜੀ ਇੱਥੇ ਹਿੰਦੂ ਪੰਚਾਇਤ ਰੱਖੀ ਹੈ ਤਰਨਤਾਰਨ ਸ਼ਹਿਰ ਦੇ ਵਿੱਚ, ਉੱਥੇ ਲੋਕਾਂ ਦੇ ਨਾਲ ਵਿਚਾਰ ਵਿਮਰਸ਼ ਕਰਨ ਜਾ ਰਹੇ। ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ 'ਚੋਂ ਸੰਤ ਸਮਾਜ ਤੇ ਹਿੰਦੂ ਵਿਦਵਾਨ ਉਸ ਹਿੰਦੂ ਪੰਚਾਇਤ 'ਚ ਹਿੱਸਾ ਲੈ ਰਹੇ ਨੇ। ਉਹਨਾਂ ਨੇ ਚਰਚਾ ਕਰਨੀ ਹੈ ਉੱਥੇ ਦੇ ਤਰਨਤਾਰਨ ਸ਼ਹਿਰ ਦੇ ਲੋਕਾਂ ਨਾਲ ਵੀ ਸਾਡੀ ਵੋਟ ਕਿਤੇ ਵੰਡੀ ਨਾ ਜਾਵੇ, ਅਸੀਂ ਕਿਤੇ ਆਪਣੀ ਵੋਟ ਵੰਡ ਕੇ ਕਿਤੇ ਕਾਤਲ ਦੇ ਪਰਿਵਾਰ ਨੂੰ ਨਾ ਜਿਤਾ ਦਈਏ, ਪਰਿਵਾਰ ਦੇ ਬੰਦੇ ਨੂੰ ਨਾ ਜਿਤਾ ਦਈਏ, ਵੀ ਅਸੀਂ ਇਕਜੁੱਟ ਹੋ ਕੇ ਇੱਕ ਉਸ ਨਾਗਰਿਕ ਨੂੰ, ਉਸ ਵਿਅਕਤੀ ਨੂੰ ਵੋਟ ਪਾਈਏ ਜਿਹੜਾ ਤਰਨਤਾਰਨ ਸ਼ਹਿਰ ਦਾ ਵਿਕਾਸ ਕਰ ਸਕੇ, ਨਾ ਕਿ ਉਸ ਵਿਅਕਤੀ ਨੂੰ ਜਿਤਾਈਏ ਜਿਹੜਾ ਤਰਨਤਾਰਨ ਸ਼ਹਿਰ ਦੇ ਵਿੱਚ ਗੁੰਡਾਗਰਦੀ, ਗੈਂਗਸਟਰਵਾਦ, ਅੱਤਵਾਦ ਲੈ ਕੇ ਆਵੇ।
ਨਹੀਂ, ਅਪੀਲ ਹੋਏਗੀ ਜਾਂ ਫਿਰ ਉੱਥੇ ਤੁਸੀਂ ਹਿੰਦੂ ਪੰਚਾਇਤ ਕਰੋਗੇ, ਉੱਥੇ ਤੁਸੀਂ ਕਹਿ ਰਹੇ ਹੋ ਵਿਦਵਾਨ ਆਣਗੇ, ਫਿਰ ਮਾਹੌਲ ਖਰਾਬ ਹੋਣ ਦੀ ਸ਼ੰਕਾ ਨਹੀਂ ਹੋਏਗੀ ਕਿ ਇੱਕ ਸਮੁਦਾਇ ਇਕੱਠਾ ਹੋ ਗਿਆ?
ਨਹੀਂ, ਅਸੀਂ ਅਸੀਂ ਗੁਲਾਮ ਹਾਂ?
ਕਾਰਨ ਤਾਂ ਬਣੇਗਾ ਨਾ।
ਦੱਸੋ ਨਾ, ਕਿਆ ਪੰਜਾਬ ਦਾ ਹਿੰਦੂ ਗੁਲਾਮ ਹੈ? ਕਿਆ ਤਰਨਤਾਰਨ ਦੇ ਵਿੱਚ ਸ਼ਹਿਰ ਦੇ ਵਿੱਚ ਅਸੀਂ ਆਪਣੀ ਹਿੰਦੂ ਪੰਚਾਇਤ ਨਹੀਂ ਕਰ ਸਕਦੇ? ਅਸੀਂ ਆਪਣੀ ਗੱਲ ਨਹੀਂ ਰੱਖ ਸਕਦੇ? ਆਪਣੇ ਸਮਾਜ ਦੀ ਚਿੰਤਾ ਨਹੀਂ ਕਰ ਸਕਦੇ? ਦੱਸੋ ਨਾ, ਅਗਰ ਅਸੀਂ ਆਪਣੇ ਸਮਾਜ ਦੀ ਉੱਥੇ ਗੱਲ ਕਰਾਂਗੇ ਤਾਂ ਕਿਸੇ ਨੂੰ ਇਤਰਾਜ਼ ਕਿਉਂ ਹੋਏਗਾ? ਹਰ ਵਿਅਕਤੀ ਨੂੰ ਹੱਕ ਹੈ ਆਪਣੀ ਸਮਾਜ ਦੀ ਚਿੰਤਾ ਕਰਨ ਦਾ, ਆਪਣੇ ਦੇਸ਼ ਦੀ ਚਿੰਤਾ ਕਰਨ ਦਾ, ਆਪਣੇ ਸ਼ਹਿਰ ਦੀ ਚਿੰਤਾ ਕਰਨ ਦਾ। ਪੰਜਾਬ ਦੇ ਸ਼ਹਿਰਾਂ 'ਚ ਅਲੱਗ-ਅਲੱਗ ਸੰਤ ਸਮਾਜ ਦੇ ਲੋਕ, ਹਿੰਦੂ ਸਮਾਜ ਦੇ ਵਿਦਵਾਨ, ਵੱਡੇ ਵੱਡੇ ਹਿੰਦੂ ਲੀਡਰ ਹਿੰਦੂ ਪੰਚਾਇਤ ਦਾ ਹਿੱਸਾ ਬਣਨ ਜਾ ਰਹੇ ਨੇ। ਉੱਥੇ ਚਰਚਾ ਅੰਮ੍ਰਿਤ ਤਰਨਤਾਰਨ ਸ਼ਹਿਰ ਦੇ ਲੋਕਾਂ ਨੇ ਕਰਨ ਨਾਲ ਕਰਨੀ ਅਸੀਂ ਲੋਕਾਂ ਨੇ ਵੀ ਅਸੀਂ ਵੋਟ ਕਿਤੇ ਗਲਤ ਹੱਥਾਂ 'ਚ ਨਾ ਪਾ ਦਈਏ, ਕਿਸੇ ਗਲਤ ਵਿਅਕਤੀ ਨੂੰ ਅਸੀਂ ਆਪਣਾ ਵੋਟ ਨਾ ਪਾ ਕੇ ਨਾ ਜਿਤਾ ਦਈਏ, ਉਸ ਗੱਲ ਦੀ ਗੱਲ ਕਰਨ ਜਾ ਰਹੇ ਹਾਂ।
ਨਹੀਂ, ਜੇ ਅੰਮ੍ਰਿਤਪਾਲ ਨੂੰ ਲੋਕ ਜਿਤਾ ਸਕਦੇ ਆ, ਉਹ ਵੀ ਉਦੋਂ ਜਦੋਂ ਉਹਨਾਂ ਤੇ ਨਹੀਂ ਐਨ ਐਸ ਏ ਲੱਗਿਆ ਜੇਲ੍ਹ ਦੇ।
ਗਲਤੀ ਕਰ ਲਈ ਨਾ, ਗਲਤੀ ਗਲਤੀ ਕਰ ਲਈ ਨਾ, ਗਲਤੀ ਕਰ ਲਈ ਨਾ। ਕਿਆ ਉਸ ਤੋਂ ਬਾਅਦ ਅੰਮ੍ਰਿਤਪਾਲ ਨੂੰ ਜਿਤਾਉਣ ਤੋਂ ਬਾਅਦ ਕਿਆ ਉਸ ਇਲਾਕੇ ਦਾ ਵਿਕਾਸ ਹੋਇਆ? ਵਿਕਾਸ ਤਾਂ ਉਹੀ ਕਰਾ ਪਾਏਗਾ ਜਿਹੜਾ ਮੇਰੇ ਸਾਹਮਣੇ ਬੈਠਾ ਹੋਏਗਾ। ਦੱਸੋ ਨਾ ਮੇਰੀ ਗੱਲ, ਵਿਕਾਸ ਤਾਂ ਉਹੀ ਕਰਾ ਪਾਏਗਾ ਜਿਹੜਾ ਮੇਰੇ ਸਾਹਮਣੇ ਬੈਠਾ ਹੋਏਗਾ, ਜਿਹੜਾ ਮੇਰੇ ਕੋਲ, ਜਿਹਦੇ ਕੋਲ ਮੈਂ ਜਾ ਕੇ ਸਾਈਨ ਕਰਵਾ ਸਕਾਂ, ਜਿਹਦੇ ਕੋਲ ਜਾ ਕੇ ਮੈਂ ਆਪਣਾ ਦੁੱਖ ਪ੍ਰਗਟ ਕਰ ਸਕਾਂ, ਜਿਹਦੇ ਕੋਲ ਜਾ ਕੇ ਮੈਂ ਆਪਣਾ ਕੰਮ ਕਰਵਾ ਸਕਾਂ। ਵਿਕਾਸ ਤਾਂ ਉਹੀ ਬੰਦਾ ਕਰਾ ਪਾਏਗਾ ਨਾ। ਦੂਜੀ ਗੱਲ ਬੜੀ ਵੱਡੀ ਗੱਲ ਹੈ, ਅੱਜ ਦੀ ਡੇਟ 'ਚ ਜੋ ਪੰਜਾਬ ਦਾ ਮਾਹੌਲ ਹੈ ਨਾ, ਬਿਲਕੁਲ ਮੈਂ ਇਸ ਗੱਲ ਤੋਂ ਕਈ ਗੱਲਾਂ ਤੋਂ ਬੜਾ ਟੈਨਸ਼ਨ 'ਚ ਹਾਂ। ਅਗਰ ਤਰਨਤਾਰਨ ਸ਼ਹਿਰ ਦੇ ਵਿੱਚ ਸੰਦੀਪ ਸਿੰਘ ਕਾਤਲ ਦਾ ਭਰਾ ਜਿੱਤ ਕੇ ਮਨਦੀਪ ਸਿੰਘ ਆਉਂਦਾ ਤੇ ਸਾਡੀ ਨੌਜਵਾਨ ਪੀੜ੍ਹੀ ਦਾ ਉੱਥੇ ਕੀ ਬਣੇਗਾ? ਉਹ ਵੀ ਡੱਬ 'ਚ ਪਿਸਟਲਾਂ ਲੈ ਕੇ ਆਮ ਬੰਦਿਆਂ ਦਾ ਕਤਲ ਕਰਦੀ ਫਿਰੂਗੀ, ਕਿਉਂਕਿ ਨੇਤਰਤਵ ਕੌਣ ਕਰ ਰਿਹਾ? ਇੱਕ ਕਾਤਲ ਕਰ ਰਿਹਾ ਨਾ। ਜਿੱਦਾਂ ਦਾ ਕਹਿੰਦੇ ਰਾਜਾ ਹੁੰਦਾ, ਉਹਦਾ ਦੀ ਉੱਦਾਂ ਦਾ ਉਹਦਾ ਮੰਤਰੀ ਮੰਡਲ ਹੁੰਦਾ, ਉੱਦਾਂ ਦੀ ਉੱਦਾਂ ਦੀ ਉਹਦਾ ਉਹਦਾ ਅਧਿਕਾਰੀ ਹੋ ਜਾਂਦੇ, ਉੱਦਾਂ ਦੀ ਉਹਦਾ ਦੀ ਪ੍ਰਜਾ ਹੋ ਜਾਂਦੀ ਹੁੰਦੀ ਹੈ। ਇਹੀ ਗੱਲ ਹੁੰਦੀ ਹੈ ਨਾ, ਜਿੱਦਾਂ ਦੀ ਰਾਜਾ ਉੱਦਾਂ ਦੀ ਪ੍ਰਜਾ। ਇਸ ਕਰਕੇ ਬਿਲਕੁਲ ਸਾਫ਼ ਕਲੀਅਰ ਗੱਲ ਹੈ, ਅਸੀਂ ਦੋ ਨਵੰਬਰ ਨੂੰ ਤਰਨਤਾਰਨ ਸ਼ਹਿਰ ਦੇ ਵਿੱਚ ਇੱਕ ਵਜੇ ਦੁਪਹਿਰ ਨੂੰ ਹਿੰਦੂ ਪੰਚਾਇਤ ਕਰਨ ਜਾ ਰਹੇ ਹਾਂ। ਤਰਨਤਾਰਨ ਸ਼ਹਿਰ ਦੇ ਲੋਕਾਂ ਨਾਲ ਚਰਚਾ ਕਰਾਂਗੇ, ਅਸੀਂ ਵਿਚਾਰ ਕਰਾਂਗੇ, ਉਹਨਾਂ ਦਾ ਵੀ ਸੁਣਾਂਗੇ, ਅਸੀਂ ਆਪਣੀ ਵੀ ਸੁਣਾਵਾਂਗੇ ਵੀ ਧਿਆਨ ਦੇ ਨਾਲ ਵੋਟਾਂ ਪਾਈਓ। ਕਿਉਂ ਬਨੂ?
ਬਿਲਕੁਲ।
ਨਹੀਂ, ਚਰਚਾ ਇੱਕ ਮਿੰਟ ਜੀ, ਚਰਚਾ ਕਿਹੜੇ ਕਰਨਗੇ, ਕੌਣ ਲੋਕ ਹੋਣਗੇ?
ਤਰਨ
ਚਰਚਾ ਤਰਨ ਤਾਰਨ ਦੇ ਲੋਕਾਂ ਨਾਲ ਕਰੋਗੇ ਤੁਸੀਂ? ਵਿਦਵਾਨ ਜਿਨ੍ਹਾਂ ਨੂੰ ਕਹਿ ਰਹੇ ਹੈਗੇ ਹੋ, ਕੌਣ ਵਿਦਵਾਨ ਨੇ? ਸੰਤ ਸਮਾਜ ਦੇ ਨਾਲ ਸ਼ਿਵ ਸੈਨਾ ਵਾਲੇ ਹੈ, ਤੁਹਾਡੇ ਤੇ ਵੀ ਟੈਗ ਹੈਗਾ ਨਾ ਇੱਕ ਰਾਜਨੀਤਿਕ ਦਾ।
ਮੇਰੀ ਗੱਲ ਸੁਣੋ, ਜਿੱਥੇ ਸੰਤ ਸਮਾਜ ਦੇ ਲੋਕ ਆਉਣਗੇ, ਜਿੱਥੇ ਸਾਡੇ ਹਿੰਦੂ ਵਿਦਵਾਨ ਆਉਣਗੇ, ਉੱਥੇ ਹਿੰਦੂ ਲੀਡਰ ਸਾਹਿਬਾਨ ਆਉਣਗੇ, ਸ਼ਿਵ ਸੈਨਾ ਦੇ ਲੀਡਰ ਸਾਹਿਬਾਨ ਵੀ ਆਉਣਗੇ ਨਾ। ਹਿੰਦੂ ਸਮਾਜ ਦੀ ਗੱਲ ਕਰਦੇ ਆ ਨਾ, ਸ਼ਿਵ ਸੈਨਾ ਵਾਲੇ ਪੰਜਾਬ ਹਿੱਤ ਦੀ ਗੱਲ ਕਰਦੇ ਆ ਜਾਂ ਨਹੀਂ ਕਰਦੇ? ਕਰਦੇ ਆ ਨਾ। ਅਲੱਗ-ਅਲੱਗ ਸੰਸਥਾਵਾਂ ਦੇ ਲੋਕ ਆ ਰਹੇ ਨੇ, ਅਲੱਗ-ਅਲੱਗ ਸੰਸਥਾਵਾਂ ਦੇ ਮੈਂ ਕਹਿ ਰਿਹਾ, ਜਿੱਥੋਂ ਉਹ ਕਹਿੰਦੇ ਨਾ ਜਾਗੋ ਚੱਲੀ ਲੁਧਿਆਣੇ ਤੋਂ, ਜਾਗੋ ਚੱਲੂਗੀ ਹੁਣ ਪਹੁੰਚੂਗੀ ਤਰਨਤਾਰਨ। ਲੁਧਿਆਣੇ ਤੋਂ ਜਾਗੋ ਚੱਲ ਕੇ ਪਹੁੰਚੂਗੀ Tarn Taran.
Tarn Taran,
ਪਟਿਆ ਪਟਿਆਲੇ ਤੋਂ ਜਾਗੋ ਚੱਲ ਕੇ ਕਿੱਥੇ ਪਹੁੰਚੂਗੀ?
Tarn Taran,
ਅੰਮ੍ਰਿਤਸਰੋਂ ਜਾਗੋ ਚੱਲ ਕੇ ਕਿੱਥੇ ਪਹੁੰਚੂਗੀ?
Tarn Taran,
ਬਠਿੰਡੇ ਤੋਂ ਚੱਲ ਕੇ ਕਿੱਥੇ ਪਹੁੰਚੂਗੀ?
Tarn Taran,
Ropar ਤੋਂ ਜਾਗੋ ਚੱਲ ਕੇ ਕਿੱਥੇ ਪਹੁੰਚੂਗੀ?
Tarn Taran,
Mohali ਤੋਂ ਜਾਗੋ ਚੱਲ ਕੇ ਕਿੱਥੇ ਪਹੁੰਚੂਗੀ?
Tarn Taran,
ਮੋਗੇ ਤੋਂ ਚੱਲ ਕੇ ਤਰ ਜਾਗੋ ਕਿੱਥੇ ਪਹੁੰਚੂਗੀ?
Tarn Taran,
Jalandhar ਸ਼ਹਿਰ ਤੋਂ ਚੱਲ ਕੇ ਜਾਗੋ ਕਿੱਥੋਂ ਪਹੁੰਚੂਗੀ?
Tarn Taran,
Khanna ਸ਼ਹਿਰ ਤੋਂ ਚੱਲ ਕੇ ਕਿੱਥੇ ਪਹੁੰਚੂਗੀ ਜਾਗੋ?
Tarn Taran,
ਅਲੱਗ-ਅਲੱਗ ਸ਼ਹਿਰਾਂ 'ਚ ਮੈਂ ਫੇਰ ਕਹਿ ਰਿਹਾ, ਗੁਰਦਾਸਪੁਰ ਤੋਂ ਚੱਲ ਕੇ ਜਾਗੋ ਪਹੁੰਚੂਗੀ ਤਰਨਤਾਰਨ, Pathankot ਤੋਂ ਚੱਲ ਕੇ ਪਹੁੰਚੂਗੀ ਜਾਗੋ ਤਰਨਤਾਰਨ।
Tarn Taran.
ਅਲੱਗ-ਅਲੱਗ ਸ਼ਹਿਰਾਂ ਦੇ ਵਿੱਚੋਂ ਹਿੰਦੂ ਸਮਾਜ ਦੇ ਕਰਮਠ ਲੀਡਰ, ਕਰਮਠ ਸੋਚ ਵਾਲੇ ਜਿਹੜੇ ਲੋਕ ਚਾਹੁੰਦੇ ਨੇ, ਜਿਨ੍ਹਾਂ ਨੇ ਕਾਲਾ ਦੌਰ ਵੀ ਦੇਖਿਆ ਪੰਜਾਬ ਦੇ ਵਿੱਚ, ਉਹ ਟਾਈਮ ਵੀ ਦੇਖਿਆ ਵੀ ਛੋਟੇ ਛੋਟੇ ਮੁੰਡੇ ਹੱਥ 'ਚ ਏ ਕੇ ਸੰਤਾਲੀ ਨਾਲ ਲੈ ਕੇ ਨੌਜਵਾਨਾਂ ਦਾ, ਆਮ ਵਿਅਕਤੀ ਦਾ, ਮਾਸੂਮ ਲੋਕਾਂ ਦਾ ਕਤਲ ਫਿਰਦੇ ਕਰਦੇ ਸੀਗੇ, ਉਹ ਪਰਿਵਾਰਾਂ ਦੇ ਲੋਕ ਵੀ ਉੱਥੇ ਪਹੁੰਚ ਰਹੇ ਨੇ ਜਿਨ੍ਹਾਂ
ਯਾਨੀ ਕਿ ਜਾਣਗੇ ਅਲੱਗ-ਅਲੱਗ ਹੀ।
ਪੱਤਰਕਾਰ ਸਾਹਿਬ ਅਲੱਗ ਅਲੱਗ।
ਕਹਿਣ ਦਾ ਮਤਲਬ ਇਹੀ ਹੈ ਕਿ ਜਾਣਗੇ ਅਲੱਗ-ਅਲੱਗ ਹੀ। ਤੁਹਾਡੀ ਸ਼ਿਵ ਸੈਨਾ ਜੀ ਤਾਂ ਅਲੱਗ-ਅਲੱਗ ਹੀ ਹੈ, ਡੱਬ 'ਚ ਪਿਸਤੌਲਾਂ ਤਾਂ ਤੁਹਾਡੀ ਸ਼ਿਵ ਸੈਨਿਕਾਂ ਦੇ ਵੀ ਹੈ ਨਾ।
ਕਿਸੇ ਦਾ ਕਤਲ ਕਰਤਾ ਸ਼ਿਵ ਸੈਨਿਕ ਨੇ? ਜਵਾਬ ਦਿਓ, ਕਿਆ ਸ਼ਿਵ ਸੈਨਿਕ ਨੇ ਕਿਸੇ ਆਮ ਵਿਅਕਤੀ ਦਾ ਕਤਲ ਕਰਤਾ? ਦੱਸੋ ਨਾ। ਐਂ ਤਾਂ ਹੁਣ ਰੋਪੜ ਸ਼ਹਿਰ ਦੇ ਵਿੱਚ ਕਿਸੇ ਰਿਟਾਇਰਡ ਡਿਪਟੀ ਨੇ ਸਾਡੇ ਸ਼ਿਵ ਸੈਨਾ ਦੇ ਲੀਡਰ ਦੇ ਉੱਤੇ ਗੋਲੀਆਂ ਮਾਰਤੀਆਂ। ਖਬਰ ਸੁਰਖੀਆਂ 'ਚ ਨਾ, ਖਬਰ 'ਚ ਇਹ ਤਾਂ ਨਹੀਂ ਸੁਰਖੀਆਂ 'ਚ ਕਿਸੇ ਸਾਡੇ ਸ਼ਿਵ ਸੈਨਾ ਲੀਡਰ ਨੇ ਰਿਟਾਇਰਡ ਡਿਪਟੀ ਦੇ ਗੋਲੀ ਮਾਰਤੀ। ਸੁਰਖੀਆਂ 'ਚ ਕੀ ਚੱਲ ਰਿਹਾ? ਰਿਟਾਇਰਡ ਡੀਐਸਪੀ ਨੇ ਸਾਡੇ ਸ਼ਿਵ ਸੈਨਾ ਲੀਡਰ ਦੇ ਵਿੱਚ ਅਨੰਦਪੁਰ ਸਾਹਿਬ 'ਚ ਗੋਲੀਆਂ ਮਾਰਤੀਆਂ। ਦੱਸੋ ਨਾ ਮੇਰੀ ਗੱਲ।
ਬਿਲਕੁਲ ਸਹੀ ਹੈ। ਅੱਛਾ, ਹਿੰਦੂ ਪੰਚਾਇਤ ਦੀ ਆਪਾਂ ਗੱਲ ਕਰ ਰਹੇ ਹੈਗੇ ਆ, ਵੱਖ-ਵੱਖ ਸ਼ਹਿਰਾਂ ਦੀ ਆਪਾਂ ਗੱਲ ਕਰ ਰਹੇ ਹਾਂ। ਤੁਸੀਂ ਇਹ ਪੋਸਟਰਾਂ ਦੇ ਰਾਹੀਂ ਸੁਨੇਹਾ ਤਾਂ ਫਿਰ ਉਹੀ ਕੱਟੜਵਾਦ ਹੀ ਦੇ ਰਹੇ ਹੋ ਨਾ?
ਨਹੀਂ ਨਹੀਂ, ਤੁਸੀਂ ਭਗਤ ਸਿੰਘ ਨੂੰ ਕਿੰਨਾ ਕੁ ਪਿਆਰ ਕਰਦੇ ਹੋ?
ਸਾਰੀ ਦੁਨੀਆ ਪਿਆਰ ਕਰ,
ਦੁਨੀਆ ਕਰਦੀ ਹੈ। ਸੁਖਦੇਵ, ਸ਼ਹੀਦ ਸੁਖਦੇਵ ਜੀ, ਸ਼ਹੀਦ ਰਾਜਗੁਰੂ ਜੀ, ਮਹਾਰਾਜਾ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਕਿੰਨਾ ਪਿਆਰ ਕਰਦੇ ਹੋ?
ਪਰ ਪੋਸਟਰ ਉਹਨਾਂ ਦੇ ਨਹੀਂ ਹੈ ਨਾ,
ਕਰਦੇ ਹੋ ਨਾ? ਬਾਕੀ ਰਾਜਨੀਤਿਕ ਪਾਰਟੀਆਂ ਦੇ ਆਦਰਸ਼ ਉਹ ਨੇ ਭਾਈ ਸਾਹਿਬ, ਭਗਤ ਸਿੰਘ ਆਦਰਸ਼ ਨੇ ਬਾਕੀ ਰਾਜਨੀਤਿਕ ਪਾਰਟੀਆਂ ਦੇ।
ਤੇ ਪੋਸਟਰ ਉਹਨਾਂ ਦੇ ਫੜਨੇ ਸੀ ਨਾ।
ਸੁਖਦੇਵ, ਸੁਣੋ, ਸੁਖਦੇਵ ਸਿੰਘ ਆਦਰਸ਼ ਨੇ, ਉਹਨਾਂ ਦਾ ਆਦਰਸ਼ ਕੌਣ ਹੈ? ਸੋਚਿਆ ਕਦੇ? ਉਹਨਾਂ ਦਾ ਆਦਰਸ਼ ਕੌਣ ਹੈ ਜਿਹੜੇ ਚੁਣਾਵ ਲੜ ਰਹੇ ਨੇ? ਉਹਨਾਂ ਦਾ ਆਦਰਸ਼ ਕੌਣ ਹੈ? ਜਰਨੈਲ ਸਿੰਘ ਬਰਾੜ, ਜਿਹਨੂੰ ਇਹ ਭਿੰਡਰਾਂ ਵਾਲਾ ਸੰਤ ਕਹਿੰਦੇ ਨੇ, ਉਹਦਾ ਆਦਰਸ਼ ਉਹ ਹੈ। ਉਹਨੇ ਕੀ ਕੀਤਾ?
ਤੁਹਾਡੇ ਨਾ ਤੁਹਾਡੇ ਇਹੀ ਸ਼ਬਦ ਦੇਖੋ, ਨਹੀਂ ਦੇਖੋ ਤੁਸੀਂ ਕੰਪਲੀਟ ਕਰਿਓ,
ਮੈਂ let let me complete, let freedom of speech, ਮੈਨੂੰ ਮੈਨੂੰ ਆਜ਼ਾਦੀ ਪੂਰੀ ਦੇਸ਼ ਦੀ ਗੱਲ ਦੇਸ਼ ਦੀ ਗੱਲ ਕਰਨ ਦੀ। ਇੱਕ ਮਿੰਟ, ਉਹਨੇ ਕੀਤਾ ਕੀ ਸੀ? ਪੈਂਤੀ ਹਜ਼ਾਰ ਹਿੰਦੂ ਬੱਸਾਂ ਕਰਗੜ ਮਾਰਿਆ। ਆਪਰੇਸ਼ਨ ਬਲੂ ਸਟਾਰ ਜ਼ਿੰਮੇਵਾਰ ਕੌਣ ਸੀ? ਦਰਬਾਰ ਸਾਹਿਬ ਦੇ ਅਟੈਕ ਦਾ ਜ਼ਿੰਮੇਵਾਰ ਕੌਣ ਸੀ? ਉਹ ਉਸ ਵਿਅਕਤੀ ਦਾ ਆਦਰਸ਼ ਹੈ, ਉਹਦੇ ਭਰਾ ਦਾ ਆਦਰਸ਼ ਹੈ। ਉਹ ਤੋਂ ਤੁਸੀਂ ਕੀ ਡਿਮਾਂਡ ਰੱਖ ਲਓਗੇ? ਉਹ ਤੁਹਾਨੂੰ ਕੀ ਦੇਊਗਾ? ਤੁਸੀਂ ਆਪਦੇ ਬੱਚੇ ਨੂੰ ਭਗਤ ਸਿੰਘ ਬਣਾਉਣਾ ਚਾਹੋਗੇ ਕਿ ਆਪਦੇ ਬੱਚੇ ਨੂੰ ਸੁਧੀਰ ਸੂਰੀ ਦਾ ਕਾਤਲ ਬਣਾਉਣਾ ਚਾਹੋਗੇ? ਇਹ ਇਹ ਜਵਾਬ
ਤਰਨਤਾਰਨ ਸ਼ਹਿਰ ਦੇ ਲੋਕਾਂ ਨੇ ਅੱਤਵਾਦ ਦੇਖਿਆ ਹੋਇਆ। ਬਾਜ਼ਾਰ ਸ਼ਾਮੀ ਨਾ ਪੰਜ ਵਜੇ ਬੰਦ ਹੋ ਜਾਂਦੇ ਹੁੰਦੇ ਸੀ ਤਰਨਤਾਰਨ ਸ਼ਹਿਰ ਦੇ ਵਿੱਚ। ਉਹ ਲੋਕ ਚਾਹਣਗੇ ਵੀ ਸਾਡੇ ਸ਼ਹਿਰ ਦੇ ਵਿੱਚ ਫਿਰ ਉਹੀ ਜਿਹਾ ਮਾਹੌਲ ਆਵੇ? ਕਦੀ ਵੀ ਨਹੀਂ ਚਾਹਣਗੇ।
ਮੈਸੇਜ ਕੀ ਰਹੇਗਾ ਤਰਨਤਾਰਨ?
ਮੈਸੇਜ ਇਹੀ ਹੈ ਜੀ, ਟੈਰਰਿਸਟ ਨੂੰ, ਟੈਰਰਿਸਟ ਦੇ ਪਰਿਵਾਰ ਨੂੰ ਵੋਟ ਪਾਓਗੇ ਤਾਂ ਟੈਰਰਿਸਟ ਨੂੰ ਪ੍ਰਮੋਟ ਕਰੋਗੇ, ਅੱਤਵਾਦ ਨੂੰ ਪ੍ਰਮੋਟ ਕਰੋਗੇ। ਔਰ ਮੇਰੇ ਹਿਸਾਬ ਨਾਲ ਤਰਨ ਤਾਰਨ ਦਾ ਹਿੰਦੂ ਸਮਾਜ ਬਿਲਕੁਲ ਜਾਗਰੂਕ ਹੈ। ਅਸੀਂ ਹੋਰ ਵੀ ਜਗਾਵਾਂਗੇ ਵੀ ਉਹ ਕਾਲਾ ਦੌਰ ਯਾਦ ਕਰੋ ਜਦੋਂ ਪੰਜ ਵਜੇ ਤੋਂ ਬਾਅਦ ਮਾਵਾਂ ਬੱਚੇ ਬਾਹਰ ਨਹੀਂ ਕੱਢਦੀ ਸੀ, ਉਹ ਕਾਲਾ ਜਦੋਂ ਯਾਦ ਕਰੋ, ਉਹ ਰੋਡੇ ਮੋਨੇ ਬੱਸਾਂ ਥੱਲੇ ਉਤਰੋ, ਢਾ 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 ਕਰਕੇ ਉਹ ਮਾਰੇ ਹੁੰਦੇ ਸੀ।
ਨਹੀਂ, ਜ਼ਖਮਾਂ ਤੇ ਨੂਨ ਲਾਉਣ ਵਾਲਾ ਕੰਮ ਨਹੀਂ ਹੋ ਗਿਆ?
ਭਾਈ ਸਾਹਿਬ, ਅਸੀਂ ਆਪਣੇ ਭਰਾ ਭੁੱਲ ਜਾਈਏ ਮਰੇ ਹੋਏ?
ਸੂਰੀ ਭੁੱਲ ਜੀਏ,
ਸੂਰੀ ਭੁੱਲ ਜਾਈਏ, ਭੁੱਲ ਜਾਈਏ?
ਨਹੀਂ ਆ ਸੂਰੀ ਭੁੱਲ ਜੀਏ, ਸੂਰੀ ਭੁੱਲ ਜੀਏ।
ਦੱਸੋ, ਅਸੀਂ ਆਪਣੇ ਭਰਾ ਭੁੱਲ ਜਾਈਏ? ਅਸੀਂ ਉਹ ਹਿੰਦੂ ਪਰਿਵਾਰ ਭੁੱਲ ਜਾਈਏ ਜਿਹੜੇ ਤਬਾਹ ਹੋਏ?
ਤੇਜਪਾਲ ਸਾਥੀ ਭੁੱਲ ਜੀਏ,
ਤੇਜਪਾਲ ਸਾਥੀ ਭੁੱਲ ਜਾਈਏ, ਰਮਾਕਾਂਤ ਜਲੋਟਾ ਜੀ ਭੁੱਲ ਜਾਈਏ, ਸੁਧੀਰ ਸੂਰੀ, ਕਈ ਹਜ਼ਾਰਾਂ ਸ਼ਿਵ ਸੈਨਿਕਾਂ ਨੇ ਜਾਨਾਂ ਦਿੱਤੀਆਂ ਇਸ ਪੰਜਾਬ ਦੇ ਲਈ।
ਰਮਾਕਾਂਤ ਜਲੋਟਾ ਭੁੱਲ ਜੀਏ।
ਉਹ ਸਭ ਦੀ ਕੁਰਬਾਨੀ ਅਸੀਂ ਕਿਤਾਬਾਂ 'ਚ ਰੱਖਦੀ ਬਸ।
ਅਸੀਂ ਇਹ ਉਹੀ ਦੋ ਬੰਦਿਆਂ ਦੇ ਪੋਸਟਰ ਫੜੇ ਹੋਏ ਆ ਜਿਨ੍ਹਾਂ ਨੂੰ ਸੰਨੀ, ਜਿਹੜਾ ਕਿ ਇੱਕ ਟੈਰਰਿਸਟ ਆ, ਜੇਲ੍ਹ 'ਚ ਬੈਠਾ, ਜਿਹਦਾ ਭਰਾ ਇਲੈਕਸ਼ਨ ਲੜ ਰਿਹਾ, ਅਸੀਂ ਉਹ ਬੰਦੇ ਦਿਖਾ ਰਹੇ ਜਿਨ੍ਹਾਂ ਨੂੰ ਭਰਾ ਨੇ ਮਰਡਰ ਕੀਤੇ ਆ। ਉਹ ਖਾਲਿਸਤਾਨ ਸੋਚ ਦੀ ਲਹਿਰ ਵਾਲਾ ਬੰਦਾ ਵਾ, ਤਾਂ ਕਿ ਆਮ ਜਨਤਾ ਨੂੰ ਹੀ ਦਿਖਾ ਸਕੀਏ ਇਹ ਉਹ ਦੋ ਨੇ ਨਿਰਦੋਸ਼ ਜਿਨ੍ਹਾਂ ਨੂੰ ਉਹਨੇ ਬਿਨਾਂ ਦੱਸੇ, ਬਗੈਰ ਕੋਈ ਟਾਈਮ ਰੱਖੇ ਬਿਨਾਂ ਹਮਲਾ ਕਰਕੇ ਮਾਰਿਆ ਜਾਨੋਂ।
ਅੱਛਾ, ਇੱਕ ਚੀਜ਼ ਜਿਹੜੀ ਜ਼ਿਆਦਾ ਹੁਣ ਇਲੈਕਸ਼ਨਾਂ ਦੇ ਸਮੇਂ ਦੇ ਵਿੱਚ ਹੈਗੀ, ਰਾਜਨੀਤੀ ਹੋ ਰਹੀ ਹੈ, ਠੀਕ ਹੈ, ਤੁਸੀਂ ਹਿੰਦੂ ਪੰਚਾਇਤ ਉੱਥੇ ਕਰਨ ਜਾ ਰਹੇ ਹੈਗੇ ਹੋ, ਸੁਨੇਹਾ ਵੀ ਤੁਹਾਡਾ ਠੀਕ ਹੈ ਲੋਕਾਂ ਤੱਕ ਜਾਏਗਾ, ਪਰ ਉਹ ਗੱਲ ਇੱਕ ਚੀਜ਼ ਜਿਹੜੀ ਤਰਨਤਾਰਨ ਦੇ ਲੋਕ ਵੀ ਤੁਹਾਨੂੰ ਪੁੱਛਣਗੇ ਕਿ ਮੁੱਦਾ ਕੀ ਲੈ ਕੇ ਆਏ ਹੋ? ਤੁਹਾਡੇ ਕੋਲ ਮੁੱਦਾ ਇੱਕ ਨਹੀਂ, ਅੱਤਵਾਦ ਦੀ ਮੈਂ ਇੱਥੇ ਗੱਲ ਹੀ ਨਹੀਂ ਕਰ ਰਿਹਾ, ਪੰਜਾਬ ਦਾ ਸ਼ਾਂਤੀ ਦਾ ਮਾਹੌਲ ਹੈ।
ਸ਼ਾਂਤੀ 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 ਸ਼ਾਂਤੀ, ਗੱਲ ਸਮਝੋ, ਅਸੀਂ ਤਾਂ ਸ਼ਾਂਤੀ ਦੀ ਗੱਲ ਕਰਨ ਜਾ ਰਹੇ ਹਾਂ ਵੀ ਤਰਨਤਾਰਨ ਦੇ ਸ਼ਹਿਰ ਦੇ ਲੋਕ ਵੀ ਸ਼ਾਂਤੀ ਚਾਹਣਗੇ।
ਸ਼ਾਂਤੀ।
ਅਗਰ ਜਿੱਥੇ ਪੰਜਾਬ ਦੇ ਅਲੱਗ-ਅਲੱਗ ਸ਼ਹਿਰ ਦੇ ਲੋਕ ਵੀ ਚਾਹੁੰਦੇ ਨੇ ਸ਼ਾਂਤੀ, ਚਿੰਤਾ ਮੈਨੂੰ ਲੁਧਿਆਣੇ ਬੈਠੇ ਥੋੜ੍ਹੀ ਹੈ, ਮੇਰੇ ਬਠਿੰਡੇ ਬੈਠੇ ਦੇ ਲੋਕਾਂ ਨੂੰ ਵੀ ਹੈ, ਜਲੰਧਰ ਬੈਠੇ ਲੋਕਾਂ ਨੂੰ ਵੀ ਹੈ, ਪਟਿਆਲੇ ਦੇ ਬੈਠੇ ਲੋਕਾਂ ਨੂੰ ਵੀ ਹੈ ਵੀ ਤਰਨਤਾਰਨ ਸ਼ਹਿਰ 'ਚ ਹੋਣ ਕੀ ਜਾ ਰਿਹਾ। ਕਿਆ ਕੋਈ ਕਿਤੇ ਕਾਤਲ ਦਾ ਭਰਾ ਜਿੱਤ ਕੇ ਫਿਰ ਵਿਧਾਨ ਸਭਾ 'ਚ ਆ ਰਿਹਾ? ਇਹ
ਬਿਲਕੁਲ ਪ੍ਰਧਾਨ ਜੀ, ਜਿਹੜਾ ਗ੍ਰਨੇਡ ਇੱਥੋਂ ਬਰਾਮਦ ਹੋਇਆ, ਤੁਸੀਂ ਵੀ ਸਭ ਨੇ ਸੁਣਿਆ ਹੈਗਾ, ਇਹ ਵੀ ਕਿਤੇ ਨਾ ਕਿਤੇ ਆਪਣੇ ਆਪ ਦੇ ਵਿੱਚ ਇੱਕ ਬਹੁਤ ਬੜਾ
ਟੈਨਸ਼ਨ ਹੈ ਨਾ, ਫਿਰ ਉਹੀ ਤਾਂ ਗੱਲ ਹੈ ਨਾ। ਕਿਆ ਅਸੀਂ ਲੋਕ ਚਾਹਾਂਗੇ ਪੰਜਾਬ 'ਚ ਦੁਬਾਰਾ ਅੱਤਵਾਦ ਆਵੇ? ਅੱਗੇ ਤਾਂ ਏ ਕੇ ਫੋਰਟੀ ਸੈਵਨ ਸੀ, ਹੁਣ ਤਾਂ ਬੰਬ ਹਥਿਆਰ ਹੈਂਡ ਗ੍ਰਨੇਡ ਆਉਣ ਲੱਗ ਗਏ ਨਾ, ਜਿੱਥੇ ਮਰਜ਼ੀ ਫੂਕ ਮਾ ਪਿੰਨ ਕੱਢਿਆ, ਚੱਕ ਕੇ ਮਾਰ ਕੇ ਬਲਾਸਟ ਕਰਤਾ, ਦਸ ਵੀਹ ਬੰਦੇ ਮਾਰਤੇ। ਕੌਣ ਰੋਕੇਗਾ ਇਹਨੂੰ? ਅਸੀਂ ਲੋਕ ਹੀ ਰੋਕਾਂਗੇ ਨਾ। ਅਸੀਂ ਅਗਰ ਪੰਜਾਬ 'ਚ ਸ਼ਾਂਤੀ ਦੀ ਗੱਲ ਕਰਾਂਗੇ, ਅਸੀਂ ਲੋਕ ਹੀ ਅਗਰ ਕਿਸੇ ਕੋਈ ਗਲਤ ਵਿਅਕਤੀ ਚੁਣਾਵ ਲੜਨ ਜਾ ਰਿਹਾ, ਅਸੀਂ ਉਹਨੂੰ ਅਗਰ ਵਿਧਾਨ ਸਭਾ 'ਚ ਰੋਕਾਂਗੇ। ਅੱਜ ਤਾਂ ਇਹ ਲੋਕ ਵਿਪਕਸ਼ 'ਚ ਬੈਠੇ ਨੇ, ਕੱਲ੍ਹ ਨੂੰ ਇਹਨਾਂ ਦੇ ਹੱਥ ਸੱਤਾ ਹੀ ਆ ਗਈ ਤਾਂ ਫਿਰ ਕੀ ਹੋਊਗਾ? ਸਵਾਲ ਤਾਂ ਇਹ ਹੈ ਨਾ। ਮਹਿਬੂਬਾ ਮੁਫਤੀ ਸੈਯਦ ਦੀ ਗੱਲ ਕਰੀਏ, ਜਦੋਂ ਗ੍ਰਹਿ ਮੰਤਰੀ ਸੀ ਨਾ ਕਸ਼ਮੀਰ ਦੇਸ਼ ਦਾ ਗ੍ਰਹਿ ਮੰਤਰੀ ਬਣਿਆ, ਉਦੋਂ ਕਸ਼ਮੀਰ 'ਚੋਂ ਪਲਾਇਨ ਹੋਇਆ ਸੀ ਹਿੰਦੂ ਸਮਾਜ ਦਾ। ਤਿੰਨ ਦਿਨ ਦਾ ਟਾਈਮ ਦਿੱਤਾ ਗਿਆ ਸੀਗਾ। ਜਦੋਂ ਅੱਤਵਾਦੀ ਦਾ ਸਮਰਥਕ ਮਹਿਬੂਬਾ ਮੁਫਤੀ ਸਈਦ ਜਦੋਂ ਦੇਸ਼ ਦਾ ਗ੍ਰਹਿ ਮੰਤਰੀ ਬਣਿਆ ਨਾ, ਉਦੋਂ ਕਸ਼ਮੀਰ ਦੇ ਵਿੱਚ ਹਿੰਦੂਆਂ ਨੂੰ, ਪੰਡਤਾਂ ਨੂੰ ਤਿੰਨ ਦਿਨ ਦਾ ਟਾਈਮ ਦਿੱਤਾ ਸੀਗਾ ਵੀ ਆਪਣਾ ਘਰ-ਬਾਰ ਸਮਾਨ ਚੱਕ ਕੇ ਕਸ਼ਮੀਰ ਛੱਡ ਦਿਓ, ਸ਼੍ਰੀਨਗਰ ਛੱਡ ਦਿਓ। ਤੇ ਉੱਥੋਂ ਲੱਗ
ਤੇ ਉਹ ਉਦਾਂ ਹੀ ਤਰਨਤਾਰਨ ਦੇ ਲੋਕ ਹਿੰਦੂਆਂ ਦੇ ਵਿੱਚ ਵੀ ਡਰ ਹੈ।
ਸੁਣ ਤਾਂ ਲਓ, ਤਿੰਨ ਦਿਨ ਦੇ ਅੰਦਰ ਪੰਜ ਲੱਖ ਪਰਿਵਾਰਾਂ ਦਾ ਉੱਥੋਂ ਪਲਾਇਨ ਹੋਇਆ ਸੀਗਾ, ਪਲਾਨ ਹੋਇਆ ਸੀਗਾ। ਤੇ ਉਹੀ ਹਾਲ ਅਸੀਂ ਚਾਹਾਂਗੇ ਪੰਜਾਬ 'ਚ ਵੀ ਹੋਵੇ। ਸਾਡੇ ਕਈ ਪਰਿਵਾ ਪਰਿਵਾਰ ਉੱਨੀ ਸੌ ਅੱਸੀ ਤੋਂ ਲੈ ਕੇ ਉੱਨੀ ਸੌ ਬਾਨਵੇਂ ਤੱਕ ਪੰਜਾਬ ਛੱਡ ਕੇ ਹਰਿਆਣਾ, ਦਿੱਲੀ, ਹਿਮਾਚਲ ਵੱਲ ਚਲੇ ਗਏ। ਕਿ ਅਸੀਂ ਫਿਰ ਦੁਬਾਰਾ ਚਾਹਾਂਗੇ ਪੰਜਾਬ 'ਚ ਅੱਤਵਾਦ ਆਵੇ? ਕਿਉਂ ਤੁਸੀਂ ਚਾਹੋਗੇ?
ਬਿਲਕੁਲ ਕਦੀ ਵੀ ਨਹੀਂ ਚਾਹਾਂਗੇ। ਦੇਖੋ, ਅਸੀਂ ਤਰਨ ਤਾਰਨ ਜਿਹੜੀ ਸਾਡੀ ਤੇਈ ਪਰਸੈਂਟ ਹਿੰਦੂਆਂ ਦੀ ਆਬਾਦੀ ਹੈ, ਕੁਛ ਦਸ ਵੀਹ ਪਰਸੈਂਟ ਕੱਟੜਵਾਦ ਸੋਚ ਹੁੰਦੀ ਹੈ ਜਿਹੜਾ ਦੇਸ਼ ਦਾ, ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਅਸੀਂ ਆਪਣੀ ਸੋਚ ਨੂੰ ਉੱਥੇ ਜਗਾਉਣ ਜਾ ਰਹੇ ਹਾਂ। ਅਸੀਂ ਹਿੰਦੂ ਪੰਚਾਇਤ ਕਰਨ ਦਾ ਸਾਡਾ ਮੋਟਿਵ ਹੀ ਇਹ ਆ ਕਿ ਆਪਣੇ ਹਿੰਦੂ ਨੂੰ ਜਗਾਉਣਾ, ਜਿਹੜੇ ਤਰਨਤਾਰਨ ਦੇ ਲੋਕ ਤਰਨਤਾਰਨ ਸ਼ਹਿਰ ਨੂੰ ਪਿਆਰ ਕਰਦੇ ਆ, ਜਿਹੜੇ ਚਾਹੁੰਦੇ ਆ ਕਿ ਤਰਨਤਾਰਨ 'ਚ ਅਸੀਂ ਖੁਸ਼ਹਾਲ ਜੀਵਨ ਜੀਏ, ਅਸੀਂ ਉਹ ਲੋਕਾਂ ਨੂੰ ਜਗਾਉਣ ਜਾ ਰਹੇ ਹਾਂ।
ਜਗਾਉਣ ਦੀ ਥਾਂ ਤੇ ਡਰਾਉਣ ਤਾਂ ਨਹੀਂ ਜਾ ਰਹੇ?
ਡਰਾਉਣ ਕਿੱਦਾਂ ਜਾਵਾਂਗੇ ਭਾਈ ਸਾਹਿਬ? ਅੱਛਾ ਗੱਲ ਦੱਸੋ, ਬਾਕੀ ਰਾਜਨੀਤਿਕ ਪਾਰਟੀ ਦੇ ਸਾਰੇ ਹਿੰਦੂ ਨੇ? ਬਾਕੀ ਰਾਜਨੀਤਿਕ ਪਾਰਟੀਆਂ ਦੇ ਜੋ ਉਮੀਦਵਾਰ ਨੇ ਉਹ ਸਾਰੇ ਹਿੰਦੂ ਨੇ, ਉਹ ਵੀ ਸਿੱਖ ਪਰਿਵਾਰਾਂ ਚੋਂ ਨੇ।
ਨਹੀਂ ਨਹੀਂ, ਸਾਰੇ ਸਿੱਖ ਪਰਿਵਾਰ ਚੋਂ ਨੇ।
ਅਸੀਂ ਕਿਸੇ ਉਹਨਾਂ ਦਾ ਵਿਰੋਧ ਕਰ ਰਹੇ ਹਾਂ? ਇੱਕ ਵੀ ਦੱਸੋ ਕਿ ਸ਼ਿਵ ਸੈਨਾ ਦਾ ਵਿਰੋਧ ਕੀਤਾ? ਨਹੀਂ ਕੀਤਾ। ਅਸੀਂ ਵਿਰੋਧ ਕਿਹਦਾ ਕਰ ਰਹੇ ਹਾਂ? ਕਾਤਲਾਂ ਦਾ। ਹੁਣ ਤੁਸੀਂ ਕਹੋਗੇ ਵੀ ਇੱਕ ਹੱਤਿਆ ਟ੍ਰਾਇਲ ਚੱਲ ਰਿਹਾ, ਸਾਬਤ ਨਹੀਂ ਹੋਇਆ। ਮੈਂ ਤੁਹਾਨੂੰ ਇੱਕ ਛੋਟਾ ਐਗਜ਼ਾਮਪਲ ਦੇਣ ਲੱਗਾ ਭਾਈ ਸਾਹਿਬ। ਜਿੰਨੇ ਅੱਜ ਤੱਕ ਪੰਜਾਬ 'ਚ ਗ੍ਰਨੇਡ ਹਮਲੇ ਹੋਏ, ਲੇਟੈਸਟ ਦੀ ਗੱਲ ਕਰ ਰਿਹਾ, ਰਾਕਟ ਲਾਂਚਰ ਹਮਲੇ, ਉਹਨਾਂ ਦੀ ਜ਼ਿੰਮੇਵਾਰੀ ਕਿੰਨੇ ਲੋਕਾਂ ਨੇ ਲਈਆਂ? ਬੱਬਰ ਖਾਲਸਾ ਇੰਟਰਨੈਸ਼ਨਲ, ਜਿਹੜਾ ਖਾਲਿਸਤਾਨ ਟੈਰਰਿਜ਼ਮ ਪ੍ਰਮੋਟ ਕਰਦੇ, ਉਹਨਾਂ ਦੇ ਆਦਰਸ਼ ਕੌਣ ਨੇ? ਉਹਨਾਂ ਦੇ ਆਦਰਸ਼ ਕੌਣ ਨੇ ਦੱਸੋ? ਉਹਨਾਂ ਦਾ ਆਦਰਸ਼ ਵੀ ਉਹੀ ਵਿਅਕਤੀ ਹੈ ਜਿਹਨੂੰ ਇਹ ਲੋਕ ਫੋਲੋ ਕਰਦੇ ਆ। ਤਾਂ ਕਿੱਥੇ ਨਾ ਕਿੱਥੇ ਜਿਹੜੀ ਸ਼ਾਖਾ ਬਣ ਰਹੀ ਹੈ, ਦਰਖਤ ਤਾਂ ਇੱਕੋ ਹੀ ਹੈ ਨਾ, ਸ਼ਾਖਾ ਉਹਦੀ ਵੱਖਰੀਆਂ ਵੱਖਰੀਆਂ ਨੇ। ਅੱਜ ਇਹ ਲੋਕ ਚੁਣਾਵ ਲੜਨ ਲੱਗੇ, ਕੱਲ੍ਹ ਕੀ ਗਰੰਟੀ ਹੈ ਵੀ ਇਹ ਲੋਕ ਪੰਜਾਬ 'ਚ ਖਾਲਿਸਤਾਨ ਪ੍ਰਮੋਟ ਕੇ ਪੰਜਾਬ ਦੇ ਮੁੰਡੇ ਫਿਰ ਨਹੀਂ ਮਰਨਗੇ?
ਪ੍ਰਧਾਨ ਜੀ, ਕਿਤੇ ਇਹੀ ਡਰ ਤਾਂ ਨਹੀਂ ਕਿ ਇੱਕ ਐਨ ਐਸ ਏ ਦਾ ਜਿਹੜਾ ਦੋਸ਼ੀ ਹੈਗਾ ਉਹ ਜਿੱਤ ਗਿਆ, ਕਿਤੇ ਇਹ ਵੀ ਜਿਹੜਾ ਜਿੱਤ ਨਾ ਜਾਵੇ, ਇਹ ਵੀ ਇਹ ਵੀ ਡਰ ਹੈ?
ਪਹਿਲੀ ਗਲਤੀ ਉੱਥੇ ਦੇ ਲੋਕਾਂ ਨੇ ਕਰ ਲਈ, ਦੂਜੀ ਗਲਤੀ ਕੋਈ ਨਹੀਂ ਕਰੇਗਾ। ਮੈਂ ਫਿਰ ਕਹਿ ਰਿਹਾ, ਬਿਲਕੁਲ ਬਿਲਕੁਲ, ਮੈਂ ਫਿਰ ਕਹਿ ਰਿਹਾ, ਪਹਿਲੀ ਗਲਤੀ ਤਾਂ ਉੱਥੇ ਦੇ ਲੋਕਾਂ ਨੇ ਕਰ ਲਈ ਹੈ, ਦੂਜੀ ਗਲਤੀ ਕੋਈ ਵੀ ਨਹੀਂ ਚਾਹੇਗਾ ਕਰਨ ਵਾਸਤੇ।
ਇਹ ਮੈਸੇਜ ਆਏਗਾ,
ਲੋਕ ਵਿਕਾਸ ਚਾਹੁੰਦੇ ਨੇ, ਲੋਕ ਸ਼ਾਂਤੀ ਚਾਹੁੰਦੇ ਨੇ, ਲੋਕ ਚਾਹੁੰਦੇ ਨੇ ਵੀ ਸਾਡਾ ਏਰੀਆ ਖੁਸ਼ਹਾਲ ਹੋਵੇ, ਮੇਰਾ ਪਰਿਵਾਰ ਖੁਸ਼ਹਾਲ ਹੋਵੇ, ਜੀਵਨ ਜੀਵੇ, ਮੇਰੇ ਲੋਕ ਸਵਸਥ ਜੀਵਨ ਜੀਵਨ, ਮੇਰੇ ਲੋਕ ਸ਼ਾਂਤੀ 'ਚ ਰਹਿਣ ਚਾਹੁੰਦੇ ਨਾ ਲੋਕ। ਤੇ ਇਹੀ ਗੱਲ ਤਰਨਤਾਰਨ ਦੇ ਲੋਕਾਂ ਨੂੰ ਅਸੀਂ ਸਮਝਾਉਣ ਜਾਣੀ, ਚਰਚਾ ਕਰਨ ਜਾਣੀ, ਵਿਚਾਰ ਕਰਨ ਜਾਣਾ, ਵਿਚਾਰ ਵਿਮਰਸ਼ ਕਰਨ ਜਾਣਾ। ਅਗਰ ਉੱਥੇ ਕੋਈ ਫੈਸਲਾ ਹੋਇਆ ਸਾਡੇ ਪੂਰੇ ਸਮਾਜ ਨਾਲ ਬਹਿ ਕੇ ਵੀ ਕਿਸੇ ਇੱਕ ਪਾਰਟੀ ਨੂੰ ਵੋਟ ਪਾਣੀ ਹੈ, ਤੇ ਉੱਥੇ ਇਹ ਐਲਾਨ ਕਰ ਦਿੱਤਾ ਜਾਏਗਾ।
ਯਾਨੀ ਕਿ ਰਾਜਨੀਤੀ ਆਏਗੀ ਵਿੱਚ, ਫਿਰ ਸਪੋਰਟ ਕਿਹਦੀ ਹੋਏਗੀ?
ਉੱਥੇ ਜਾ ਕੇ ਚਰਚਾ ਹੋਏਗੀ, ਉੱਥੇ ਦੇ ਲੋਕਾਂ ਨਾਲ ਬਹਿ ਕੇ, ਤਰਨਤਾਰਨ ਸ਼ਹਿਰ ਦੇ ਲੋਕਾਂ ਨਾਲ ਬਹਿ ਕੇ।
ਨਹੀਂ, ਸਰਕਾਰ ਦੇ ਕਰ ਸਕਦੇ ਹੋ?
ਮੈਂ ਜਿਹੜੀ ਗੱਲ ਕੀ ਕਹਿ ਰਿਹਾ, ਕੀ ਪਤਾ ਕਿਹਦੀ ਕਰੀਏ, ਉਹ ਤਾਂ ਉੱਥੇ ਜਾ ਕੇ ਵਿਚਾਰ ਵਿਮਰਸ਼ ਕਰਕੇ ਉੱਥੇ ਫੈਸਲਾ ਲਿੱਤਾ ਜਾਏਗਾ।
ਨਹੀਂ, ਫੈਸਲਾ ਕੁਝ ਚਰਚਾ ਤਾਂ ਹੋਈ ਹੋਏਗੀ ਨਾ, ਇਹਦਾ ਮਤਲਬ
ਮੈਂ ਜਿਹੜੀ ਗੱਲ ਕਹਿ ਰਿਹਾ, ਉੱਥੇ ਸੰਤ ਸਮਾਜ ਦੇ ਲੋਕ, ਸਾਡੇ ਵੱਡੇ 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 ਲੀਡਰ ਆ ਰਹੇ ਨੇ, ਹਿੰਦੂ ਵਿਦਵਾਨ ਸਮਾਜ ਦੇ ਲੋਕ ਆ ਰਹੇ ਨੇ, ਵੱਡੇ ਹਿੰਦੂ ਲੀਡਰ ਆ ਰਹੇ ਨੇ, ਉਹਨਾਂ ਨਾਲ ਬੈਠ ਕੇ, ਤਰਨਤਾਰਨ ਦੇ ਲੋਕਾਂ ਨਾਲ ਬੈਠ ਕੇ ਵਿਚਾਰ ਚਰਚਾ ਵਿਮਰਸ਼ ਕਰਨ ਤੋਂ ਬਾਅਦ ਹੀ ਕੋਈ ਫੈਸਲਾ ਲਿੱਤਾ ਜਾਏਗਾ।
ਸਿੱਖ ਚਿਹਰਾ ਹੋਇਆ ਫਿਰ
ਹੈ ਹੀ ਸਿੱਖ ਚਿਹਰੇ ਉੱਥੇ ਸਾਰੇ, ਜਿੰਨੇ ਪੋਲੀਟੀਕਲ ਪਾਰਟੀ, ਕਾਂਗਰਸ ਦਾ ਲਾ ਲਓ, ਅਕਾਲੀਆਂ ਦਾ ਲਾ ਲਓ, ਬੀਜੇਪੀ ਦਾ ਲਾ ਲਓ, ਜਾਂ ਤੁਸੀਂ ਆਮ ਆਦਮੀ ਪਾਰਟੀ ਲਾ ਲਓ, ਸਾਰੇ ਸਿੱਖ ਚਿਹਰੇ ਨੇ।
ਫਿਰ ਕਿਹਦੀ ਸਪੋਰਟ ਹੋਏਗੀ?
ਗੱਲ ਸਵਾਲ ਸਿੱਖ ਤੇ ਹਿੰਦੂ ਦਾ ਤਾਂ ਹੈ ਹੀ ਨਹੀਂਗਾ, ਸਵਾਲ ਤਾਂ ਉੱਥੇ ਸ਼ਾਂਤੀ ਦਾ ਵੀ ਤਰਨਤਾਰਨ ਸ਼ਹਿਰ ਦਾ ਨੇਤਰਤਵ ਕੌਣ ਕਰੇਗਾ, ਇੱਕ ਕਾਤਲ ਪਰਿਵਾਰ ਦਾ ਵਿਅਕਤੀ ਕਰੇਗਾ ਜਾਂ ਇੱਕ ਆਮ ਆਦਮੀ ਕਰੇਗਾ ਜਿਹੜਾ ਸੰਵਿਧਾਨ ਨੂੰ ਮੰਨਦਾ।
ਅੱਛਾ, ਆਖਰੀ ਸਵਾਲ ਆਪਾਂ ਲੈ ਲੈਂਦੇ ਹਾਂ, ਕਿਉਂਕਿ ਇੱਥੇ ਗੱਲ ਜਿਹੜੀ ਹੈਗੀ ਹੈ ਸੰਵਿਧਾਨ ਦੀ ਹੈਗੀ ਹੈ ਔਰ ਸਭ ਤੋਂ ਬੜੀ ਗੱਲ ਹੈ ਸੋਚ, ਵਿਚਾਰਧਾਰਾ ਦੀ ਗੱਲ ਹੈਗੀ ਹੈ। ਕਿਹੜੀ ਵਿਚਾਰਧਾਰਾ ਨਾਲ ਜਾਣਾ ਚਾਹੀਦਾ ਤਰਨਤਾਰਨ ਦੇ ਲੋਕਾਂ ਨੂੰ?
ਪੰਜਾਬ ਦੀ ਅਮਨ ਸ਼ਾਂਤੀ ਲਈ ਕੰਮ ਕਰਨ ਵਾਲੀ ਵਿਚਾਰਧਾਰਾ, ਪੰਜਾਬ ਦੀ ਉੱਨਤੀ ਲਈ ਕੰਮ ਕਰਨ ਵਾਲੀ ਵਿਚਾਰਧਾਰਾ, ਪੰਜਾਬ ਦੀ ਨੌਜਵਾਨੀ ਨੂੰ ਤਰੱਕੀ ਦੇਣ ਵਾਲੀ ਵਿਚਾਰਧਾਰਾ, ਅਸੀਂ ਉਸੇ ਵਿਚਾਰਧਾਰਾ ਨਾਲ ਜਾ ਰਹੇ ਹਾਂ। ਇਹਦੇ ਵਿੱਚ ਕੋਈ ਕੱਟੜਵਾਦਤਾ ਨਹੀਂ ਹੈ, ਇਹ ਸਿਰਫ ਪੰਜਾਬ ਦੀ ਸ਼ਾਂਤੀ ਦੀ ਗੱਲ ਹੈ। ਔਰ ਅਸੀਂ ਕਰਦੇ ਸੀ ਕਰ ਕੋਈ ਰਾਜਨੀਤੀ ਸੋਚ ਨਹੀਂ, ਕੋਈ ਇੱਕ ਪਰਸੈਂਟ ਵੀ ਨਹੀਂ।
ਕੋਈ ਰਾਜਨੀਤਿਕ ਸੋਚ ਨਹੀਂ?
ਅਸੀਂ ਪੰਜਾਬ ਦੀ
ਹਿੰਦੂ ਪੰਚਾਇਤ 'ਚ ਕੁਛ ਅਸੀਂ ਇਹ ਨਹੀਂ ਕਹਿਣ ਜਾ ਰਹੇ ਕਿਸੇ ਹਿੰਦੂ ਨੂੰ ਵੋਟ ਪਾਓ, ਅਸੀਂ ਤਾਂ ਸਿਰਫ ਇੱਕ ਇਹ ਕਹਿਣ ਜਾ ਰਹੇ ਕਿਸੇ ਕਾਤਲ ਦੇ ਭਰਾ ਪਰਿਵਾਰ ਨੂੰ ਵੋਟ ਨਾ ਪਾ ਕੇ ਜਿਤਾਈਓ, ਕਿਸੇ ਆਮ ਵਿਅਕਤੀ ਨੂੰ ਵੋਟ ਪਾ ਦਿਓ ਜਿਹੜਾ ਤੁਹਾਡੇ ਤਰਨਤਾਰਨ ਸ਼ਹਿਰ ਦੀ, ਪੰਜਾਬ ਦੀ ਸ਼ਾਂਤੀ ਚਾਹੁੰਦਾ ਹੋਏਗਾ। ਜੈਕਾਰਾ ਵੀਰ ਬਜਰੰਗੇ, ਹਰ ਹਰ।
ਹਰ ਹਰ ਮਹਾਦੇਵ।
ਤਾਂ ਅਪੀਲ ਇੱਥੇ ਇਹ ਹੈਗੀ ਹੈ ਕਿ ਉਹਨਾਂ ਨੂੰ ਜਿਹੜੀ ਹੈ ਵੋਟ ਪਾਈ ਜਾਵੇ ਜੋ ਸੋਚ ਰੱਖਦੇ ਨੇ ਸਮਾਜ ਦੀ ਭਲਾਈ ਦੀ, ਜੋ ਸੋਚ ਰੱਖਦੇ ਨੇ ਵਿਕਾਸ ਦੀ, ਜਾਂ ਫਿਰ ਜੋ ਸੋਚ ਰੱਖਦੇ ਨੇ ਇੱਕ ਉੱਨਤ ਸਮਾਜ ਦੀ। ਪਰ ਇਲੈਕਸ਼ਨ ਲੜਨ ਦਾ ਹੱਕ ਸਾਰਿਆਂ ਨੂੰ ਹੈ, ਕਿਉਂਕਿ ਜਿਸ ਦੇ ਉੱਤੇ ਦੋਸ਼ ਲਗਾਏ ਜਾ ਰਹੇ ਨੇ, ਚਾਹੇ ਉੱਥੇ ਹਿੰਦੂ ਪੰਚਾਇਤ ਕੀਤੀ ਜਾ ਰਹੀ ਹੈਗੀ ਹੈ ਤਰਨਤਾਰਨ ਦੇ ਵਿੱਚ, ਲੇਕਿਨ ਚੁਣਾਵ ਲੜਨ ਦਾ ਹੱਕ ਸਭ ਨੂੰ ਹੈ, ਕਿਉਂਕਿ ਜੋ ਚੁਣਾਵ ਲੜ ਰਿਹਾ, ਜਿਹਦਾ ਵਿਰੋਧ ਹੋ ਰਿਹਾ, ਉਹਦੇ ਉੱਤੇ ਕੋਈ ਵੀ ਦੋਸ਼ ਨਹੀਂ ਹੈ। ਪਰ ਇੱਥੇ ਹਿੰਦੂ ਪੰਚਾਇਤ ਹੋਣ ਦਾ ਮਕਸਦ ਕੀ ਹੋਏਗਾ ਔਰ ਤਰਨਤਾਰਨ ਦੇ ਵਿੱਚ ਕੀ ਮੈਸੇਜ ਜਾਏਗਾ, ਔਰ ਉੱਥੇ ਬੈਠ ਕੇ ਅਗਰ ਹਿੰਦੂ ਪੰਚਾਇਤ ਕੋਈ ਨਿਰਣੇ ਲੈਂਦੀ ਹੈ, ਕੋਈ ਫੈਸਲਾ ਕਰਦੀ ਹੈ, ਤਾਂ ਕਿਹਦੇ ਹੱਕ ਦੇ ਵਿੱਚ ਤਰਨਤਾਰਨ ਦੇ ਲੋਕਾਂ ਨੂੰ ਚੋਣ ਪ੍ਰਚਾਰ ਦੀ ਅਪੀਲ ਕਰੇਗਾ ਜਾਂ ਵੋਟ ਪਾਉਣ ਦੀ ਅਪੀਲ ਕਰੇਗਾ, ਆਉਣ ਵਾਲਾ ਸਮਾਂ ਦੱਸੇਗਾ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana live.